ਜੈਪੀਮ ਜੈ ਪਰ ਅਜੀ ਮੈਂ ਰਾਹੁਲ ਮਾਲਿਕ ਤੱਲੀ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿខਤ ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਤਾ ਵਾ ਗਰੀਬ ਪਰਿਵਾਰ ਨਾਲ ਤੱਕਾ ਹੋ ਰਿਹਾ ਵਾ ਸਮਾਜਦਾਰ ਪਾਰਟੀਆਂ ਵੱਲੋਂ ਤੇ ਉਹਨਾਂ ਦੇ ਹੱਕ ਦੇ ਲਈ ਜੱਥੇ ਬੰਦਿਆ ਕੋ ਇਹ ਪਰਿਵਾਰ ਪਹੁੰਚਿਆ ਵਾ ਤੇ ਉਹਨਾਂ ਦੇ ਸਾਥ ਲਈ ਜਿਹੜੀ ਭੁਖੜ ਹੜਤਾਲ ਰੱਖੀ ਗਈ ਪਰਿਵਾਰ ਵੱਲੋਂ ਹੋਰ ਆ ਸਮਰਥਨ ਕਰਦੇ ਆ ਤੇ ਭੁਖੜ ਹੜਤਾਲ ਤੇ ਤੱਲੀ ਸੁਰੱਖਿਆ ਸੈਨਾ ਦੀ ਪੂਰੀ ਸਮੁੱਚੀ ਟੀਮ ਉੱਥੇ ਪਹੁੰਚੂਗੀ ਸੁਮਿਤ ਕਾਲੀ ਜੀ ਦਾ ਉਸ ਪਰਿਵਾਰ ਦਾ ਸਾਥ ਦੇਣ ਵਾਸਤੇ ਜੈਪੀਮ ਜੈ ਪਰ ਨਾਮ ਪਿਆ ਮੇਰਾ ਨਾਮ ਮਰਜ ਮਾਲਟੋਂ ਧਾਰੀਵਾ ਡਿਸਟ੍ਰਿਕਟ ਗੁਰਦਾਸਪੁਰ ਜਿਹੜਾ ਜਿਹੜਾ ਅੱਜ ਹਾਂਜੀ ਇਹ ਜੇ ਅਨੁਰਜਿਸਟੀ ਮਿਲਦੀ ਆ ਉੱਤੇ ਸਾਡੀ ਛੱਤ ਲਿਖੀਦੀ ਆ ਸਾਰਾ ਕੁਝ ਸਾਡੇ ਹੱਕ ਚ ਆ ਸਾਨੂੰ ਸਾਨੂੰ ਫੋਰਥ ਤੋਂ ਆਰਡਰ ਵੀ ਮਿਲਦੇ ਆ ਪਰ ਆਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਉਹ ਜਿਹੜੇ ਸਾਡੇ ਲਾਗੇ ਗਵਾਂਢੀ ਆ ਉਹ ਅਡੀ ਛੱਤ ਕਬਜ਼ਾ ਕਰਦੇ ਆ ਹਨੂ ਕਦੇ ਮਾਰਨ ਘਰ ਆ ਕੇ ਮਾਰਨ ਪੈਂਦੇ ਆ। ਇਹ ਕੁਛ ਵੀ ਆਪਣੇ ਘਰ ਕਰਨੇ ਆ ਤੇ ਉਤੋਂ ਆ ਕੇ ਸਾਡੇ ਘਰ ਆ ਕੇ ਪੈ ਜਾਂਦੇ ਆ। ਸਾਰੀ ਛੱਤ ਵੀ ਸਾਰੀ ਛੁੱਟ ਦਿੱਤੀ ਦੀ ਉਹਨਾਂ ਤੋੜ ਦਿੱਤੀ ਦੀ ਆ। ਲੈਟਰਨ ਬਣਾਈ ਹੀ ਉਤੋਂ ਹੁਣ ਬਦੋ ਬਦਿ ਇੱਕ ਵਾਰੀ ਹੋਰ ਬਣਾਉਣ ਦੇ ਹੀ ਇੱਕ ਇੱਕ ਜੱਥੇਬੰਦੀ ਦਾ ਸਾਥ ਮਿਲਿਆ ਕੀ ਕਰਾਂਗੇ। ਅਲਸਲਾਮੁਅਲੈਕ। ਇਨਸਾਫ ਨਹੀਂ ਮੈਂਨਿਆ ਹਨੂ। ਹਾਂਜੀ। ਹਾਂਜੀ ਜੀ ਪ੍ਰਧਾਨ ਜੀ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਜ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਜਿਸ ਤਰ੍ਹਾਂ ਕਿ ਸਾਡੇ ਸੁਮਿੰਧ ਕਾਲੀ ਜੀ ਜਿਹੜੇ ਕਿ ਕਰੀਬ ਕਰੀਬ ਪਰਿਵਾਰ ਦੀ ਮਹਤ ਕਰਦੇ ਪਏ ਨੇ ਤੇ ਅਸੀਂ ਵੀ ਆਲ ਇੰਡੀਆ ਸ਼ਡਿਊਲ ਕਾਜ ਫੈਡਰੇਸ਼ਨ ਵੱਲੋਂ ਅਸੀਂ ਵੀ ਸਾਡੀ ਜਿਹੜੀ ਫੈਡਰੇਸ਼ਨ ਆ ਉਹ ਹਰ ਗਰੀਬ ਦੀ ਮਦਦ ਕਰਦੀ ਆ ਤਾਨੂੰ ਪਤਾ ਲੱਗਾ ਕਿ ਜਿਸ ਪਰਿਵਾਰ ਦੀ ਇਹ ਮਦਦ ਕਰਦੇ ਪਿਆ ਉਹਨਾਂ ਨੂੰ ਇਹ ਕੋਰਟ ਵੱਲੋਂ ਆਰਡਰ ਵੀ ਹੋਏ ਆ ਸਟੇ ਵੀ ਹੋਇਆ ਵਾ ਪਰ ਲੇਕਿਨ ਲੇਕਿਨ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਨਾ ਦੇ ਕੋਰਟ ਦੇ ਆਰਡਰਾਂ ਨੂੰ ਮੰਨਦਾ ਵਾ ਦੇਖੋ ਜਿਹੜਾ ਕੋਰਟ ਦਾ ਆਰਡਰ ਹੁੰਦਾ ਆ ਉਹ ਸਿਰ ਮੱਥੇ ਤੇ ਹੁੰਦਾ ਵਾ ਉਹ ਇੱਕ ਰੱਬ ਦਾ ਰੂਪ ਹੁੰਦਾ ਪਰ ਲੇਕਿਨ ਪੁਲਿਸ ਜਿਹੜੀ ਐ ਐਸੀ ਕਰਪਟ ਹੋ ਗਈ ਆ ਵੀ ਉਹ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨਾਲ ਮਿਲ ਕੇ ਤੇ ਉਹ ਜਿਹੜਾ ਉਹਨਾਂ ਦੇ ਆਰਡਰਾਂ ਨੂੰ ਕਬੂਲ ਨਹੀਂ ਕਰਦੇ ਨਾ ਉਹਨਾਂ ਨੂੰ ਕਬਜ਼ਾ ਦੇ ਦੇਉਣ ਮਰ ਲੇਕਿਨ ਇਹ ਬਹੁਤ ਬਹੁਤ ਜਿਹੜੀ ਘਟਨਾ ਜਿਹੜੀ ਆ ਮਾੜੀ ਆ ਮਰ ਲੇਕਿਨ ਅਸੀਂ ਦੇ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਰਲ ਕੇ ਇਸ ਗਰੀਬ ਪਰਿਵਾਰ ਦੀ ਮਦਦ ਕਰਾਂਗੇ ਸਾਡੇ ਜਿਹੜੇ ਸਮਿੱਧ ਕਾਲੀ ਜੀ ਆ ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਆ ਉਹ ਜਦੋਂ ਵੀ ਉਹ ਜੋ ਵੀ ਉਹ ਕਹਿਣਗੇ ਸਾਨੂੰ ਜਿਹੜੀ ਇਹਨਾਂ ਨੇ ਭੋਖੜ ਹੜਤਾਲ ਰੱਖੀ ਹੈ ਸੋਮਵਾਰ ਉਹਦੇ ਵਿੱਚ ਆਹੀ ਆਲ ਇੰਡੀਆ ਸ਼ੈਡੂਲ ਕਾਜ ਫੈਡਰੇਸ਼ਨ ਦਲੀ ਸੁਰੱਖਿਆ ਸਹਾਣਾ ਹੋਰ ਵੀ ਤੁਹਾਡੀਆਂ ਸਾਡੀਆਂ ਸਮਾਜਿਕ ਤੇ ਧਾਰਮਿਕ ਜੱਜੇ ਬੰਨੀਆਂ ਉਹਨਾਂ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਇਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਉਸ ਭੋਖੜ ਹੜਤਾਲ ਦੇ ਵਿੱਚ ਹਿੱਸਾ ਲਵਾਂਗੇ ਇਹਨਾਂ ਕੋਲ ਕਹਿੰਦਾ ਹੈ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀ ਜੈ ਸਤਿ ਸ਼੍ਰੀ ਅਕਾਲ ਸਾਰਿਆਂ ਜੈ ਵਾਲਮੀਕੀ ਜੈ ਪੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਭਾਰਤੀ ਵਾਲਮੀਕੀ ਆਦੀ ਧਰਮ ਸਮਾਜ 1944 ਦਾ ਰਾਸ਼ਟਰੀ ਸੰਚਾਲਕਾਂ ਸੋ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ ਆਲ ਇੰਡੀਆ ਸ਼ੈਡਿਊਲ ਕਾਸਟ ਫਾਊਂਡੇਸ਼ਨ ਦੇ ਰਾਸ਼ਟਰੀ ਪ੍ਰਧਾਨ ਔਰ ਸਾਡੇ ਨਾਲ ਦਲੀ ਸੁਰੱਖਿਆ ਸੈਨਾ ਤੋਂ ਸਾਡੇ ਛੋਟੇ ਵੀਰ ਰਾਹੁਲ ਮਲਿਕ ਜੀ ਰਾਸ਼ਟਰੀ ਪ੍ਰਧਾਨ ਔਰ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਇਹ ਮੰਗ ਪੱਤਰ ਇਸ ਕਰਕੇ ਦਿੱਤਾ ਕਿ ਕਾਫੀ ਸਮੇਂ ਤੋਂ ਸਾਡੇ ਜਿਹੜੇ ਅਮਰਜੀ ਆ ਇਹ ਧਾਰੀਵਾਲ ਰਹਿੰਦੇ ਆ ਔਰ ਇਹਨਾਂ ਦੇ ਜਿਹੜੇ ਗਵਾਂਢੀ ਆ ਉਹਨਾਂ ਨੇ ਇਹਨਾਂ ਦੇ ਜਿਹੜਾ ਮਕਾਨ ਦੇ ਉੱਤੇ ਛੱਤ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਹੋਇਆ ਔਰ ਇਹ ਜਿਹੜਾ ਕਬਜ਼ਾ ਕਾਫੀ ਦਿਨਾਂ ਮਰ ਕਾਫੀ ਚਿਰ ਤੋਂ ਇਹਨਾਂ ਨੇ ਕੀਤਾ ਆ ਔਰ ਇਹਨਾਂ ਨੇ ਦਰਖਾਸਤਾਂ ਵੀ ਜੜੀਆਂ ਮਾ ਮਤਲਬ ਗੁਰਦਾਸਪੁਰ ਦੇ ਵਿੱਚ ਦਿੱਤੀਆਂ ਤੇ ਪੁਲਿਸ ਨੇ ਇਹਨਾਂ ਦੀ ਕੋਈ ਸਰਮਾਈ ਨਹੀਂ ਕੀਤੀ ਹਾਰ ਰੱਖ ਕੇ ਇਹਨਾਂ ਨੇ ਕੋਰਟ ਵੱਲ ਨੂੰ ਪੂਚ ਕੀਤੀ ਜਦੋਂ ਕੋਰਟ ਨੇ ਜਦੋਂ ਵੇਖਿਆ ਕਿ ਕੋਰਟ ਨੇ ਇਹਨਾਂ ਨੂੰ ਵੇਖਿਆ ਕਿ ਇਹ ਮਾਲਕ ਹੈ ਉਸ ਜਗ੍ਹਾ ਦੇ ਉੱਤੇ ਔਰ ਉਹ ਛੱਤ ਦੇ ਵੀ ਮਾਲਕ ਹੈ ਤੇ ਫਿਰ ਉਸ ਤੋਂ ਬਾਅਦ ਕੋਰਟ ਨੇ ਇਹਨਾਂ ਦੇ ਹੱਕ ਵਿੱਚ ਆਰਡਰ ਦਿੱਤੇ ਤੇ ਆਰਡਰ ਤੋਂ ਬਾਅਦ ਜਦੋਂ ਅਸੀਂ ਪੁਲਿਸ ਕੋ ਗਏ ਤੇ ਪੁਲਿਸ ਨੇ ਜਾ ਕੇ ਉਹ ਕੋਰਟ ਦੇ ਆਰਡਰਾਂ ਨੂੰ ਵੀ ਜਿਹੜਾ ਵਾ ਉਹਨਾਂ ਨੇ ਮੰਨਿਆ ਨਹੀਂ ਤੇ ਕੋ ਅੱਜ ਤੱਕ ਵੀ ਜਿਹੜਾ ਪੁਲਿਸ ਨੇ ਉਹ ਜਗ੍ਹਾ ਦਾ ਕਬਜ਼ਾ ਨਹੀਂ ਛਡਾਇਆ ਔਰ ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਲਗਾਤਾਰ ਜਿਹੜਾ ਵਾ ਅਸੀਂ ਗਰਦਾਸਪੁਰ ਦੇ ਆਪਣੇ ਡਿਪਟੀ ਸਾਹਿਬ ਅੱਗੇ ਉਹਨਾਂ ਨੂੰ ਲਗਾਤਾਰ ਮਿਲਦੇ ਰਿਹਾ ਰਹੇ ਆਂ ਔਰ ਡਿਪਟੀ ਸਾਹਿਬ ਨੇ ਹਮੇਸ਼ਾ ਸਾਨੂੰ ਕਦੀ ਟਾਈਮ ਹੀ ਨਹੀਂ ਦਿੱਤਾ ਔਰ ਨਾ ਹੀ ਕਦੀ ਦੋਨਾਂ ਪਾਰਟੀਆਂ ਨੂੰ ਆਮਣੇ ਸਾਹਮਣੇ ਬਹਾ ਕੇ ਕਦੀ ਸਮਾਂ ਦਿੱਤਾ ਵਾ ਔਰ ਉਹ ਜਿਹੜਾ ਪਰਿਵਾਰ ਆ ਉਹ ਲਗਾਤਾਰ ਇਨ੍ਹਾਂ ਪਰਿਵਾਰਾਂ ਦੇ ਉੱਤੇ ਗੁੰਡਾਗਰਦੀ ਕਰਦਾ ਵਾ ਪਰ ਜਦੋਂ ਵੀ ਅਸੀਂ ਜਾਣਦੇ ਆ ਤੇ ਉਦੋਂ ਗੁੱਡਾ ਗਰਦੀ ਵਾਲੇ ਹਾਲਾਤ ਪੈਦਾ ਕਰਦੇ ਆ ਤੇ ਅੱਜ ਅਸੀਂ ਮਾਨਯੋਗ ਡੀਆਈਜੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਇਹਨਾਂ ਦੇ ਪਰਿਵਾਰ ਦੇ ਮਸਲੇ ਨੂੰ ਲੈ ਕੇ ਤੇ ਡੀਆਈਜੀ ਸਾਹਿਬ ਨੇ ਵੀ ਇੰਨੀ ਗੱਲ ਉਸ ਟਾਈਮ ਦੇ ਵਿੱਚ ਸਾਡੇ ਅਫਸਰ ਸੀ ਹੁਣ ਇਸ ਟਾਈਮ ਚੇਂਜ ਹੋ ਗਏ ਡੀਆਈਜੀ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਮਗਰ ਅੱਜ ਤੱਕ ਡੀਆਈਜੀ ਨੇ ਵੀ ਉਹਨਾਂ ਨੂੰ ਅਫਸਰਾਂ ਨੂੰ ਫੋਨ ਕੀਤਾ ਮਗਰ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਹੁਣ ਹਾਰ ਰੱਕ ਕੇ ਇਹ ਜਿਹੜਾ ਪਰਿਵਾਰ ਆ ਡੀਆਈਜੀ ਦਫ਼ਤਰ ਦੇ ਬਾਹਰ ਕਚਹਿਰੀ ਚੌਂਕ ਦੇ ਵਿੱਚ ਜਿਹੜਾ ਭੁਖੜ ਹੜਤਾਲ ਤੇ ਬਹਿਣ ਜਾ ਰਿਹਾ ਵਾ ਜਿਹੜਾ ਸੋਮਵਾਰ ਨੂੰ ਔਰ ਇਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਨੜੀਆਂ ਧਾਰਮਿਕ ਜਥੇਬੰਦੀਆਂ ਵਾ ਜਿਸ ਤਰ੍ਹਾਂ ਜਗ ਜਗਦੀਸ਼ ਕੁਮਾਰ ਜੱਗੂ ਜੀ ਰਾਹੁਲ ਮਲਿਕ ਜੀ ਭਾਰਤੀਵਾਲ ਮਕੀਆਦੀ ਤਰਮ ਸਮਾਜ ਹੋਰ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਇਹਨਾਂ ਦਾ ਪੂਰਾ ਸਮਰਥਨ ਦੇਣਗੀਆਂ ਔਰ ਇਹ ਜਿਹੜਾ ਵਾ ਇਹਨਾਂ ਦੇ ਨਾਲ ਭੁਖੜ ਹੜਤਾਲ ਤੇ ਵੀ ਬਹਿਣ ਗਈਆਂ ਔਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਪੰਜਾਬ ਸਰਕਾਰ ਹੋਏਗੀ ਜੈ ਵਲਮੀ